ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਬਾਈ ਜੀ, ਅੱਜ ਆਪਾਂ ਫੇਰ ਇੱਕ ਜੋੜਾ ਲੈ ਕੇ ਆਏ ਲੱਕਿਆਂ ਦਾ ਬਾਈ। ਠੀਕ ਆ ਬਾਈ, ਸਾਫ ਚਿੱਟੇ ਕਾਲੀਆਂ ਅੱਖਾਂ ਦੇ ਬੋਦੀਦਾਰ ਆ ਬਾਈ। ਕਬੂਤਰ ਤੇ ਥੋੜੀ ਜਿਹੀ ਫੁੱਲ ਮੌਜ ਹੈ ਤੇ ਕਬੂਤਰੀ ਤੇ ਥੋੜੀ ਜਿਹੀ ਘੱਟ ਮੌਜ ਆ ਬਾਈ। ਬੋਦੀਦਾਰ ਆ ਬਾਈ ਤੇ ਫੁੱਲ ਮੌਜ ਦੇ ਕਬੂਤਰ ਹੈ ਤੇ ਕਬੂਤਰੀ ਤੇ ਘੱਟ ਮੌਜ ਆ ਬਾਈ। ਤੇ ਜੋੜਾ ਲੱਗਿਆ ਲਗਾਇਆ ਬਾਈ ਜੀ, ਜੋੜਾ ਲੱਗਿਆ ਲਗਾਇਆ। ਕਰੋ ਚੈੱਕ ਵੀਰੇ, ਦੇਖੋ ਬਾਈ ਪੂੰਛਾਂ। ਕਿਉਂ ਬਾਈ, ਹੈਗਾ ਜੋੜਾ ਲੱਗਿਆ ਲਗਾਇਆ ਜੋੜਾ ਬਾਈ। ਇਹ ਆਹ ਕਬੂਤਰ ਆ ਬਾਈ ਮੂਰਲਾ, ਜਿਹਦੇ ਫੁੱਲ ਮੌਜ ਆ, ਜਿਹਦੇ ਥੋੜੀ ਜਿਹੀ ਘੱਟ ਮੌਜ ਆ ਬਾਈ, ਉਹ ਕਬੂਤਰੀ ਆ ਬਾਈ ਜੀ। ਕਰੋ ਬਾਈ ਚੈੱਕ ਜੋੜਾ। ਤੇ ਲਓ ਬਾਈ ਜੀ, ਲੱਗਿਆ ਲਗਾਇਆ ਜੋੜਾ ਬਾਈ ਇਹ। ਠੀਕ ਆ ਬਾਈ ਜੀ, ਕਿਸੇ ਨੇ ਵੀ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਮੇਰੇ ਨਾਲ। ਇੱਕ ਹਜ਼ਾਰ ਰੁਪਏ ਦਾ ਇਹ ਜੋੜਾ ਦੇਣਾ ਬਾਈ, ਇੱਕ ਹਜ਼ਾਰ ਰੁਪਏ ਦਾ ਦੇਣਾ ਬਾਈ ਇਹ ਜੋੜਾ। ਠੀਕ ਆ ਬਾਈ ਜੀ। ਤੇ ਫੋਨ ਨੰਬਰ ਮੇਰਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਠੀਕ ਹੈ ਬਾਈ ਜੀ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਜਿਹਨੇ ਲੈਣਾ ਬਾਈ ਉਹੀ ਕੰਟੈਕਟ ਕਰਿਓ ਬਾਈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।